ਥੈਲਾ ਤੋਂ ਵੜ ਗਿਆ ਬਾਕੀ।
ਭੱਜ ਲਓ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ? ਅੱਜ ਫੇਰ ਆ ਗਏ ਖੇਤਾਂ ਮਾ। ਅੱਜ ਲੱਗ ਰਹੇ ਹਾਂ ਆਪਾਂ ਖੇਤ ਵਾਹਣ ਆਪਣੇ। ਕੱਲ੍ਹ ਇੱਧਰ ਚਰੀ ਬੀਜ ਕੇ ਗਏ ਤੇ ਉਰੀ ਹੈਰੋਂ ਕੱਢ ਗਏ ਤੇ ਆਪ ਨੇ ਪਿਛਲੇ ਵਲੌਗ ਮਾ ਦੇਖਿਆ ਹੋਣਾ ਚਰੀ ਵਾਲੇ ਮਾ। ਸੋ ਸ਼ਾਮ ਕਾ ਟਾਈਮ ਹੈ, ਇੱਧਰ ਖੜਿਆ ਨੂਰੀ Jatt. ਇੱਧਰ ਬਾਈ ਜੀ ਕਰੋ ਨੋਟਿਸ, ਆਪਣੀ ਨਾ ਜਾਲੀ ਖਣਕਣ ਲੱਗੀ ਤੀ, ਬਾਤ ਜੀ ਕਰ ਰਹੀ ਤੀ। ਤੋ ਅੱਜ ਫਿਰ ਉਹ ਖੇਤ ਬਾਂਹਦੇ ਵੀ ਤੰਗ ਕਰਦੀ, ਇਹਨੂੰ ਖੋਲ੍ਹ ਕੇ ਰੱਖਿਆ ਹੈ। ਅੱਜ ਕੱਲ੍ਹ ਨੂੰ ਠੀਕ ਠੂਕ ਕਰਕੇ ਫਿਰ ਲਾਵਾਂਗੇ। ਹੁਣ ਬਿਨਾਂ ਜਾਲੀ ਦੇ ਵੀ ਠੀਕ ਲੱਗ ਰਿਹਾ, ਪਤਲਾ ਜਿਹਾ। ਦੇਖੋ, ਕਰੋ ਚੈੱਕ। ਬਾਕੀ ਵਾਹੇਂਗੇ ਖੇਤ, ਪਹਿਲਾਂ ਥੈਲੇ ਭਰੇਂਗੇ ਮਿੱਟੀ ਕੇ ਦੋ, ਉਹ ਧਰੇਂਗੇ ਹੈਰੋਂ ਪਾ, ਕਿਉਂਕਿ ਐਨ ਪੂਰੇ ਕੈੜੇ ਹੋਏ ਵੇ ਹੁਆ ਖੇਤ ਇਸ ਟਾਈਮ। ਤੱਪੜ ਕੀ ਬਿਜਾਈ ਵਾਲੇ ਆ, ਪੂਰੇ ਐਨ ਦੱਬ ਕੇ ਵਾਹੀ ਕਰੇਂਗੇ। ਚਲੋ ਬਾਈ ਜੀ, ਕਰਾਂ ਕੰਮ ਸ਼ੁਰੂ। ਚੱਲ ਬਈ ਨੂਰੀ, ਮਾਰ ਟੱਕ, ਭਰ ਮਿੱਟੀ ਥੈਲਿਆਂ ਮਾ। ਪੱਟੀ ਜਾ, ਪੱਟੀ ਜਾ, ਇੱਕੋ ਸਾਈਡ ਗੇਰੀ ਜਾ ਪੱਟ ਪੱਟ ਕਾ, ਫਿਰ ਚੱਕ ਚੱਕ ਕੇ ਪਾ ਲੇਂਗੇ ਡਲੇ। ਪੱਟੀ ਜਾ, ਹਾਂ, ਪੱਟ ਦੇ। ਲੋ ਜੀ, ਥੈਲੇ ਬੰਨ੍ਹ ਦੀਏ ਹੈਰੋਂ ਪਾ। ਹੈਰੋਂ ਆਪਣੀ ਪੁਰਾਣਾ ਮਾਡਲ, ਘੱਟੋ ਘੱਟ ਹੋ ਗਏ ਇਸਨੂੰ ਕਿੰਨੇ ਸਾਲ ਹੋ ਗਏ ਨੂਰੀ? 40 ਸਾਲ ਹੋ ਗਏ ਹੋਣੇ। ਹਾਂ, ਇਹ ਜਦ ਟਰੈਲੀ ਬਣਵਾਈ ਤੀ, ਜਦ ਹੀ ਬਣਵਾਈ ਤੀ ਬਾਪੂ ਉਹਨਾਂ ਨੇ, 40 ਸਾਲ ਹੋ ਗਏ। ਵੈਸੇ ਉਹ ਪਹਿਲਾਂ ਮਹਿੰਦਰੇ ਵਿੱਚ ਚਲਾਇਆ ਕਰਦੇ ਤੇ, ਤੋ ਉਸ ਤੋਂ ਬਾਅਦ ਫਿਰ ਆਪਣਾ ਯੋਹੀ ਚੱਲ ਰਹੀ ਆ ਹਲੇ। ਵਧੀਆ ਐਨ ਲਾਗੂ ਹੈਰੋਂ ਆ, ਔਰ ਐਨ ਵਧੀਆ ਖੇਤ ਵਾਹਾ, ਕੋਈ ਦਿੱਕਤ ਆਂਦੀ ਨਹੀਂ ਹੈਗੀ, ਅੱਜ ਤਾਈਂ ਦਵਾਈ ਨਹੀਂ ਹੈਗੀ। ਔਰ ਵਧੀਆ ਮਤਲਬ ਐਨ ਘੈਂਟ ਆ। ਅੱਛਾ, ਇਸ ਪਾ ਸੋਨਾਲੀਕਾ ਵਾ ਆਪਾਂ ਦੂਸਰੇ ਹਾਈ ਮਾ ਚਲਾਵਾਂ ਇਸ ਨੂੰ, ਦੂਸਰੇ ਹਾਈ ਮਾ ਐਨ ਵਧੀਆ ਆਰਾਮ ਤੇ ਘੱਟ ਚੱਕਰਾਂ ਮਾ ਹੀ ਖਿੱਚੀ ਫਿਰੀ ਜਾ, ਕੋਈ ਚੱਕਰ ਨਹੀਂ ਹੈਗਾ। ਬਾਕੀ ਸ਼ਾਮ ਪੈ ਗਈ, ਕਰਾਂ ਕੰਮ ਸ਼ੁਰੂ। ਅੱਜ ਜਿੰਨੇ ਕੁ ਵਾਹੇ ਗਏ ਉਨੇ ਕੁ ਵਾਹ ਦੇਂਗੇ। ਇੱਧਰ ਅੰਬ ਵਾਲੇ ਮਾ ਤੇ ਸ਼ੁਰੂ ਕਰਾਂਗੇ, ਇੱਧਰ ਤੇ ਬਾਂਹਦੇ ਬਾਂਹਦੇ ਨਹੀਂ ਉੱਪਰ ਨੂੰ ਚੱਲ ਕਾ ਇੱਧਰ ਨੂੰ, ਇੱਧਰ ਨੂੰ ਲੰਘ ਜਾਏਂਗੇ ਪਰਾਂ। ਦੇਖੇਂਗੇ ਅੱਜ ਜਿੰਨੇ ਕੁ ਵਾਹੇ ਗਏ ਆ ਨਾ, ਮਤਲਬ ਸਹੀ ਸਹੀ ਜਿੱਥੇ ਤੱਕ ਚੱਲਦਾ ਰਿਹਾ ਹਨੇਰੇ ਮਾ, ਬਸ ਜਦ ਤਾਈਂ ਚਲਾਵਾਂਗੇ, ਫਿਰ ਉਸ ਤੋਂ ਬਾਅਦ ਖੜਾ ਦੇਂਗੇ, ਬਾਕੀ ਕਾ ਕੱਲ੍ਹ ਨੂੰ ਦੇਖੇਂਗੇ। ਕਰ ਦੇ ਬਈ ਨੂਰੀ ਫਿੱਟ, ਜੋੜ ਛੇਤੀ ਛੇਤੀ। ਨਟ ਪਾਣਾ ਤਾ ਪੁੱਤਰੀ ਉਰਾ।
ਕਿਹੜਾ?
ਚੱਲ ਰਹਿਣ ਦੇ, ਉਹੀ ਪਾ ਦੇ ਚੱਲ। ਪਰੇ ਉਹ ਵਾਲੀ ਗਿਰ ਜਾਏਗੀ ਖੁੱਲ ਕਾ।
ਚੱਲ ਫਿਰ ਪਾ ਛੇਤੀ।
ਨਟ ਪਾ ਦੇ ਆ, ਫੜ ਜਾ। ਇੱਕ ਕਿੱਲੀ ਖੋਲ ਦੇ ਹੋਰ। ਹੋਰ ਖੋਲ ਦੇ, ਹੋਰ, ਹੋਰ।
ਲੋ ਜੀ, ਕਰਦੇ ਆ ਕੰਮ ਸ਼ੁਰੂ।
इधर आराम से भाई जाना। लो जी, नूरी भेजा ठंडा लेण, कह रहा प्यास लग रही है, मां जा कोल्ड ड्रिंक ले आ। हाँ भाई, ले आया। लो जी, बस यो निबड़ने वाला खेत। इधर नूरी लेके आया ठंडा माउंटेन ड्यू, डर के आगे जीत है। इधर भाई चल रहा रीपर किसे का, तो सारा गर्दा अपने कनी नु आ रहा इधर की हवा ना, तां करके बुरा हाल होया पिया गर्दे मा। ये आपां देखेंगे उरे ते ਕੱਢ ਕੇ ਨਾ ਨਵੇੜ ਕਾ, ਹੈਰੋਂ ਬੰਦ ਕਰਕੇ ਉਹ ਬਾਹਰ ਸੜਕ ਵਾਲੇ ਕਿੱਲਿਆਂ ਮਾ ਲੈ ਜਾਏਂਗੇ, ਉੱਥਾ ਚਲਾਵਾਂਗੇ, क्योंकि रीपर चल रहा है इधर, तो फिर उधर अपना गर्दा नहीं आने का, उधर ठीक रहेगा। और नवेड़ लेंगे पहला, ये इधर वाले फिर नवेड़ेंगे। इधर रीपर ने बुरा हाल कर दिया, देख दिख हो रहा गर्दा विच नू वीडियो मा। लो जी मित्रो, खेत बांहदे बांहदे डौल के नेड़ा का थैला उछल का हैरों पा गया, ਵੜ ਗਿਆ ਥੈਲਾ ਤੋਂ ਵੜ ਗਿਆ। ਬਾਕੀ ਦੇਖਾਂ ਵੀ ਇਸਨੂੰ ਕਰਕਾ ਦੁਬਾਰਾ ਸੈਟਿੰਗ ਜੀ ਚਲਾਵਾਂ। ਦੇਖੋ ਵੜਦਾ ਤਾਂ ਹੈਰੋਂ ਨਾ ਲੰਘੀ ਵਿੱਚ ਨੂੰ।
ਮੋਟਰ ਪਾ ਆਇਆ ਜੀ ਮੈਂ ਰੱਸੀ ਲੈਣ, ਡਰ ਜਾ ਲੱਗ ਰਿਹਾ, ਸੱਪ ਸੁੱਪ ਨਾ ਆ ਜਾਏ। ਫਿਰਦੇ ਵੀ ਉਰੀ ਹੋ ਹਾਂ, ਹੈ ਤਾਂ ਹੈ ਨਹੀਂ ਕੁਛ। ਰੱਸੀ ਗੈਲ, ਕਹੀ ਗੈਲ ਮਾਰਾਂ ਇਸ ਪਰ ਟੱਕ।
ਭੱਜ ਲਓ। लो जी, बन्ना तो था, और रस्सी रह गई थी छोटी, इब होर रस्सी लेके आए हैं टोटा, इब इधरली साइड ते बन्नेंगे।
ਹੱਲਣਾ ਤਾਂ ਚਾਹੀਦਾ ਨਹੀਂ। ਕਰਦੇ ਜੀ ਓਕੇ ਕੰਮ। ਬਰਾਨ ਹੋ ਰਹੇ ਅੱਧੀ ਰਾਤ ਨੂੰ। ਚੱਲ ਬਈ ਨੂਰੀ,
ਚਲੋ।
ਲੋ ਜੀ ਮਿੱਤਰੋ, ਤੇਲ ਲੱਗ ਰਹੇ ਆ ਚੈੱਕ ਕਰਨ। ਇੱਕ ਵਾਰੀ ਤੇਲ ਚੈੱਕ ਕਰ ਲੈ ਕਿੰਨਾ ਕੁ। ਟਾਈਮ ਹੋ ਗਿਆ ਖਾਸਾ, ਹਨੇਰਾ ਹੋ ਗਿਆ। ਇਹ ਤਲੀ ਤੇ ਤਾਂ ਨਹੀਂ ਕਵਰ ਜੇ ਇਸਕਾ, ਸਾਫ ਜਾ ਕਰ ਦੇ। ਬਸ, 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 ਬਸ। ਹੈ ਓਏ, ਤੇਲ तो रहा ही नहीं, ਦੋ ਉਂਗਲਾਂ ਰਹਿ ਗਿਆ ਤੇਲ। ਟੇਢਾ ਕਰਕੇ ਦੇਖਿਆ, ਟੇਢਾ ਕਰਕੇ तो ਖਾਸਾ ਪਿਆ, ਪਰ ਉਹ ਟੈਂਕੀ ਟੇਢੀ ਹੋਆ ਨਾ, इसकी बात तो होती ਹੋਆ। ਥੋੜਾ ਹੀ ਹੈ ਤੇਲ तो। ਚੱਲ, यो ਵਾਲਾ ਪਾ ਦੇਂਗੇ ਖੇਤ, यो ਵਾਲਾ ਖੇਤ ਪਾ ਕਾ ਫਿਰ ਚੱਲੇ ਆਪਾਂ ਘਰਾਂ ਨੂੰ, ਠੀਕ ਹੈ? ਤੇ ਕੱਲ ਨੂੰ ਤੇਲ ਤੂਲ ਪਾ ਕਾ ਫਿਰ ਬਾਕੀ ਕੇ ਉਹ ਨਿਬੇੜ ਦੇਂਗੇ। ਉਹ ਵੀ ਟਾਈਮ ਖਾਸਾ ਹੋ ਗਿਆ, ਹਨੇਰਾ ਪੂਰਾ ਹੋ ਗਿਆ ਫੁੱਲ। ਚਲੋ ਠੀਕ ਹੈ ਬਾਈ ਜੀ, ਕੱਲ ਨੂੰ ਆਵਾਂਗੇ ਸਵੇਰੀ, ਫਿਰ ਬਾਕੀ ਕੇ ਕੱਲ ਨੂੰ ਪਾਏਂਗੇ। ਤੇਲ ਮੁੱਕ ਗਿਆ ਇਹ ਤੋਂ। ਬਾਕੀ ਯੋਹੀ ਸੋਚ ਕੇ ਆਏ ਤੇ ਤਾਂ ਹੀ ਤੇਲ ਨਹੀਂ ਪਾਇਆ ਤਾ ਵੀ ਥੋੜਾ ਹੀ ਪਾਏਂਗੇ, ਟਾਈਮ ਸਿਰ ਆਪਣਾ ਘਰਾਂ ਨੂੰ ਆ ਲੈਂਗੇ। ਢੱਕਣ ਲਾ ਲਈਏ, ਕੱਟ ਦਿਓ। ਇੱਕ ਵਾਰੀ ਮੈਂ ਇਸੀ ਤਰ੍ਹਾਂ ਛੋਟੇ ਹੁੰਦੇ ਮਹਿੰਦਰੇ ਕਾ ਭੁੱਲ ਗਿਆ ਤਾ ਢੱਕਣ ਲਾਣਾ। ਚੱਲਦੇ ਗਏ ਤਾਂ ਵੀ ਮੈਂ ਤੇਲ ਪਾਇਆ, ਤੇਲ ਪਾ ਕਾ ਢੱਕਣ ਸਾਈਡ ਮਾ ਧਰਿਆ ਵਾ ਉਰਾ। ਜਦ ਚੌ ਹੋਏ ਕਰੇ ਤਾ tractor ਕਾ ਨਾ, ਮਾਰੀ ਸੈਲਫ ਅਰ ਬਸ ਲੰਘਿਆ। ਢੱਕਣ ਦੇਖਿਆ ਹੀ ਨਹੀਂ ਹੈਗਾ। ਇੱਕ ਕਿੱਲਾ ਵਾਹਿਆ, ਫੇਰ ਦੇਖਿਆ ਢੱਕਣ ਹੀ ਨਹੀਂ ਹੈਗਾ। ਫੇਰ ਜਾ ਕੇ ਕਿਤੇ ਰੋਕਿਆ। ਚੱਲ ਡੈਡੀ ਗਿਆ ਵਾ ਤਾ ਸਨੌਰ, ਜਦੀ ਉਸਨੂੰ ਕਿਹਾ ਵੀ ਢੱਕਣ ਲੈ ਕੇ ਆਈਂ ਨਵਾਂ। ਚਲੋ ਠੀਕ ਹੈ ਬਾਈ ਜੀ, ਮਿਲਾਂ ਕੱਲ ਨੂੰ ਸਵੇਰੀ। ਰਾਤ ਹੋ ਗਈ, ਗੁੱਡ ਨਾਈਟ, ਸੋ ਜਾਓ ਸਾਰੇ, ਚੰਗੇ ਚੰਗੇ ਸੁਪਨੇ ਲਿਓ, ਬਾਏ ਬਾਏ। ਚਲਾਂ ਬਈ। ਗਾਣਾ ਕਿਹੜਾ ਸੁਣਦਾ ਜਾਏਗਾ, ਨਹੀਂ ਉਹ ਦੱਸ ਪਹਿਲਾਂ ਤਾਂ, ਕਿਹੜਾ ਵਜਾਵਾਂ? ਉਹ ਹਾਂ ਸੱਚ, ਦਾ ਮੋਟਰਸਾਈਕਲ ਵਜੇਗਾ। ਚੱਲ ਕੋਈ ਬਾਤ ਨਹੀਂ।